ਲਾਅ ਆਫ ਲੈਂਡ ਪਾਵਰ ਦਿੰਦਾ ਹੈ ਕਿ ਜੇ ਐਸਐਚਓ ਜਾਂ ਉਦੋਂ ਸੀਨੀਅਰ ਅਫਸਰ ਪ੍ਰਜ਼ਿਊਮ ਕਰਦਾ ਹੈ ਕਿ ਕਿਸੇ ਤਰੀਕੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕੋਈ ਕਲੈਸ਼ ਹੋ ਸਕਦਾ ਹੈ, ਤਾਂ ਬਿਲਕੁਲ ਉਹ ਰੋਕ ਸਕਦੇ ਹਾਂ ਅਸੀਂ।
ਸਰ, 35,000 ਬੰਦਾ ਸਾਲ ਦਾ ਮਰਦਾ ਹੈ, ਉਦੋਂ ਪ੍ਰਸ਼ਾਸਨ ਕਿੱਥੇ ਹੁੰਦਾ ਜੀ?
ਇਹ ਕੱਲ੍ਹ ਅਸੀਂ ਗੇਟ ਦੇ ਬਾਹਰ ਤਾਂ ਜ਼ਰੂਰ ਜਾਵਾਂਗੇ ਬਾਈ ਜੀ।
ਨਹੀਂ ਸਰ।
ਗੇਟ ਤੋਂ ਅਸੀਂ ਇੱਧਰ ਨਹੀਂ ਰੋਕਾਂਗੇ। ਫਿਰ ਠੀਕ ਹੈ, ਅਸੀਂ ਸੜਕ ਤੇ ਬੈਠੇ ਹਾਂ, ਬਾਕੀਆਂ ਨੂੰ ਅਸੀਂ ਕਾਲ ਦਿੰਨੇ ਆ।
ਨਹੀਂ, ਰੋਕਦੇ ਕਿਉਂ ਆ ਜੀ?
ਬੰਦ ਕਰ ਦੇ। ਨਹੀਂ,
ਗੇਟ ਤੇ ਬਹਿਣ ਦਿਓ ਨਾ ਬਾਹਰ।
ਦਾ ਸਾਰੇ
ਬਾਕੀ ਚੱਲਣਗੇ।
ਕਾਰਨ ਕੀ ਰੋਕਣਾ?
ਲਾਅ ਐਂਡ ਆਰਡਰ ਨੂੰ ਦੇਖਦੇ ਹੋਏ
ਕੋਈ ਸਾਡੀ ਹਿਸਟਰੀ ਲਾਅ ਐਂਡ ਆਰਡਰ ਤੋੜਨ ਦੀ? ਪਿਛਲੀ ਵਾਰ ਆ ਕੇ ਗਏ ਆ ਸਰ। ਨਹੀਂ, ਮੈਂ ਸੁਣ ਲਈ ਜਿਹੜੀ ਗੱਲ ਕਹਿਣੀ ਉਹਨਾਂ ਨੇ। ਇਹ ਜਿਹੜੇ ਡਿਪਾਰਟਮੈਂਟ ਦੇ ਦਫ਼ਤਰ ਹੈ, ਇਹ ਪੰਜਾਬ ਦੇ ਲੋਕਾਂ ਦੇ ਨਹੀਂ ਹੈਗੇ ਜੀ?
ਮੈਂ ਕੀ ਕਹਿਣਾ ਸਰ?
ਪੰਜਾਬ ਦੇ ਲੋਕਾਂ ਦੇ ਹੈ ਨਹੀਂ ਜੀ ਦਫ਼ਤਰ?
ਮੈਂ ਬਹਿਸ ਨਹੀਂ
ਸਰ, ਅਸੀਂ ਵੀ ਬਹਿਸ ਨਹੀਂ ਕਰਦੇ, ਮੈਂ ਤਾਂ ਸਵਾਲ ਪੁੱਛ ਰਿਹਾ ਜੀ। ਇਹ ਪੰਜਾਬ ਦੇ ਲੋਕਾਂ ਦੇ ਦਫ਼ਤਰ ਹੈ ਨਹੀਂ ਜੀ?
ਬੋਲਣ ਦੇ ਕੁਛ ਅੰਦਰ ਇੱਕ ਵਾਰੀ।
ਲਾਅ ਆਫ ਲੈਂਡ ਪਾਵਰ ਦਿੰਦਾ ਹੈ ਕਿ ਜੇ ਐਸਐਚਓ ਜਾਂ ਉਦੋਂ ਸੀਨੀਅਰ ਅਫਸਰ ਪ੍ਰਜ਼ਿਊਮ ਕਰਦਾ ਹੈ ਕਿ ਕਿਸੇ ਤਰੀਕੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕੋਈ ਕਲੈਸ਼ ਹੋ ਸਕਦਾ ਹੈ, ਤਾਂ ਬਿਲਕੁਲ ਉਹ ਰੋਕ ਸਕਦੇ ਹਾਂ ਅਸੀਂ।
ਠੀਕ ਹੈ ਜੀ। ਤੇ ਜਿਹੜੇ ਹਰ ਸਾਲ ਦੇ ਵਿੱਚ 35,000 ਬੰਦਾ ਮਰਦਾ ਹੈ ਜੀ ਇਹ ਡਾਈਂਗ ਦੀ ਪਾਣੀ ਦੇ ਨਾਲ, ਉਹਦੇ ਲਈ ਐਸਐਚਓ ਇੰਸਪੈਕਟਰ ਕਿੱਥੇ ਹੁੰਦੇ ਆ ਜੀ?
ਕੋਈ ਗੱਲ ਨਹੀਂ ਸਰ,
ਉਹ ਕਿਉਂ ਨਹੀਂ ਲਾਗੂ ਕਰਦੇ? ਉਹ ਐਫਆਈਆਰ ਕਿਉਂ ਨਹੀਂ ਦਰਜ ਕਰਦੇ ਜੀ?
ਉਹ ਜੋ ਸਾਨੂੰ
ਸਵਾ ਸਾਲ ਹੋ ਗਿਆ ਸਰ, ਐਨਜੀਟੀ ਨੇ ਆਰਡਰ ਜਾਰੀ ਕੀਤਾ ਹੋਇਆ, ਉਹ ਆਰਡਰ ਲਾਗੂ ਕਿਉਂ ਨਹੀਂ ਕਰਵਾ ਰਹੇ ਫਿਰ ਤੁਸੀਂ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹ ਆਰਡਰ ਲਾਗੂ ਕਿਉਂ ਨਹੀਂ ਕਰ ਰਹੇ? ਉਹ ਆਰਡਰ ਲਾਗੂ ਕੌਣ ਕਰੂਗਾ ਜੀ?
ਇੱਕ ਮਿੰਟ।
ਸਰ, ਕੋਰਟ ਨੇ ਆਰਡਰ ਦਿੱਤੇ ਹੋਏ ਜੀ।
ਮੌਜੂਦ ਸੀ 8 ਜਨਵਰੀ, ਬੁਲਾਇਆ ਤਾਂ ਉਹਨਾਂ ਨੇ ਆਪ ਸੀਗਾ ਨਾ, ਤੁਸੀਂ ਕਹਿੰਦੇ ਲਾਅ ਐਂਡ ਆਰਡਰ।
ਬੁਲਾਇਆ ਕਿ ਆਓ ਚੱਲੀਏ, ਗੱਲ ਕਰੀਏ ਆਪਾਂ।
ਤੁਹਾਨੂੰ ਨਾਲ ਲੈ
ਸਰ, 35,000 ਬੰਦਾ ਸਾਲ ਦਾ ਮਰਦਾ ਹੈ, ਉਦੋਂ ਪ੍ਰਸ਼ਾਸਨ ਕਿੱਥੇ ਹੁੰਦਾ ਜੀ?
ਇਹ ਕੱਲ੍ਹ
ਇਸੇ ਗੱਲਾਂ ਦਾ ਤਾਂ ਆਪਾਂ
ਲੋਕਾਂ ਨੂੰ ਕੈਂਸਰ ਹੋ ਰਿਹਾ ਜੀ ਰੋਜ਼ਾਨਾ, ਪ੍ਰਸ਼ਾਸਨ ਕਿੱਥੇ ਹੁੰਦਾ ਜੀ? ਤੁਹਾਡੇ ਮੋਟੇ ਪੈਸੇ ਲੈ ਕੇ, ਇਹ ਰਿਸ਼ਵਤਾਂ ਲੈ ਕੇ ਆਪਣੇ ਦਫ਼ਤਰਾਂ 'ਚ ਬਹਿ ਜਾਂਦੇ ਨੇ, ਪੰਜਾਬ ਮਰ ਰਿਹਾ।
ਦੇਖੋ, ਪੱਗ ਤੋਂ ਥੋੜਾ ਜਿਹਾ, ਪੱਗ ਤੋਂ ਧਿਆਨ ਰੱਖੋ।
ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ ਜੀ।
ਸਾਡੇ ਬੱਚੇ ਖੁਦ ਮਰ ਰਹੇ ਸਾਡੇ ਅੱਖਾਂ ਦੇ ਸਾਹਮਣੇ, ਅਸੀਂ ਕਿਵੇਂ ਕਰੀਏ? ਆਜੋ ਤੁਹਾਨੂੰ ਦਿਖਾਈਏ ਹਾਲਾਤ।
ਅਸੀਂ ਤੁਹਾਡੀ ਲੜਾਈ ਵੀ ਅਸੀਂ ਲੋਕ ਲੜ ਰਹੇ ਹਾਂ ਜੀ। ਇਹ ਹਵਾ ਦੇ ਵਿੱਚ ਤੁਸੀਂ ਵੀ ਸਾਹ ਲੈਂਦੇ ਆ, ਤੁਹਾਡੇ ਬੱਚੇ ਵੀ ਇਸੇ ਹਵਾ 'ਚ ਸਾਹ ਲੈਂਦੇ ਆ ਜੀ।
ਮੈਂ ਦਿਹਾੜੀਦਾਰ ਹਾਂ ਜੀ, ਮੈਂ ਦਿਹਾੜੀ ਛੱਡ ਕੇ ਆਇਆਗਾ।
ਮੈਂ ਸਰ ਇੱਕ ਮਿੰਟ, ਸਰਦਾਰ ਸਾਹਿਬ।
ਪੰਜਾਬ ਨਾਲ ਕੀ ਸਕੀਮਾਂ ਦੇ ਤਹਿਤ ਇਹਨਾਂ ਨੂੰ ਮਾਰਿਆ ਜਾ
ਨਹੀਂ ਬੈਂਸ ਸਾਹਿਬ, ਤੁਸੀਂ ਰੋਕਿਆ ਜੀ, ਬਹਿਸ ਤਾਂ ਹੋ ਰਹੀ ਹੈ।
ਕਿਉਂ ਰੋਕਦੇ ਹੋ ਸਾਨੂੰ?
ਇੱਕ ਮਿੰਟ ਸਰ, ਮੈਂ ਸਿੰਪਲ ਗੱਲ ਕਹਿਣਾ, ਤੁਸੀਂ ਇੱਥੋਂ ਆਪਣੇ ਪੰਜ ਛੇ ਬੰਦਿਆਂ ਦਾ ਨੁਮਾਇੰਦਾ ਜਿਹੜਾ ਤੁਸੀਂ ਲੈ ਕੇ
ਸਰ, ਗੇਟ ਤੱਕ ਸਾਰਿਆਂ ਨੂੰ ਜਾਣਾ ਜੀ।
ਜਾਣਾ ਜੀ ਗੇਟ ਤੱਕ ਜੀ।
ਗੇਟ ਤੱਕ ਜਾਣਾ ਜੀ, ਸਾਰਿਆਂ ਨੂੰ ਜਾਣਾ
ਸੱਤ ਲਿਖ ਕੇ ਲਾਓ ਜੀ, ਅਸੀਂ ਨੁਕਸਾਨ ਹੋ ਗਿਆ। ਕੋਈ ਨੁਕਸਾਨ ਨਹੀਂ ਕਰਦੇ ਜੀ, ਸਾਡਾ ਕੋਈ ਨੁਕਸਾਨ ਹੋ ਗਿਆ, ਕਰਾਂਗੇ।
ਗੇਟ ਤੱਕ ਸਾਰਿਆਂ ਨੇ ਜਾਣਾ।
ਸਰ, ਇਹ ਕੋਈ ਗੈਂਗ
ਸਰ, ਸਾਡੇ ਕੋਲ ਕੀ ਹੈ ਜੀ? ਸਰ, ਸਾਡੇ ਕੋਲ
ਕੋਈ ਗੈਂਗ
ਆਹ ਜੀ ਸਾਡੇ ਕੋਲ
ਪੱਤਾ।
ਕੋਈ ਹਥਿਆਰ ਨਹੀਂ ਹੈਗਾ ਸਾਡੇ ਕੋਲ ਇੱਥੇ।
ਦੱਸੋ ਮੈਨੂੰ ਕਿਹੜਾ ਹਥਿਆਰ ਹੈ ਸਾਡੇ ਕੋਲ? ਕੋਈ ਹਥਿਆਰ ਨਹੀਂ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾਓ।
ਗੱਲ ਸੁਣ ਲਓ, ਗੱਲ ਸੁਣ ਲਓ, ਉਹ ਗੱਲ ਸੁਣ ਲਓ।
ਓਏ ਚੁੱਪ ਕਰ।
ਇੱਕ ਮਿੰਟ ਕਾਕਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਐਸਪੀ ਸਾਹਿਬ, ਤੁਸੀਂ ਸਭ ਤੋਂ ਪਹਿਲੀ ਡਿਊਟੀ ਤੁਹਾਡੀ ਜਾਨ ਮਾਲ ਦੀ ਰਾਖੀ ਦੀ ਹੈ, ਇਹ ਹੈ ਨਾ? ਅਸੀਂ ਕਿਉਂਕਿ ਤੁਸੀਂ ਐਸੇ ਪੰਜਾਬ ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ, ਅਸੀਂ ਪੰਜਾਬ ਦੇ ਵਾਸੀ ਹੈ, ਸਾਡੀ ਰੱਖਿਆ ਤੁਸੀਂ ਕਰਨੀ ਹੈ, ਉਹਨਾਂ ਦੀ ਰੱਖਿਆ ਵੀ ਤੁਸੀਂ ਕਰਨੀ ਹੈ। ਤੁਹਾਨੂੰ ਕਿਸੇ ਯਾਰ ਚੁੱਪ ਕਰ ਜਾਓ ਇੱਕ ਮਿੰਟ। ਕਿਸੇ ਬੰਦੇ ਕੋਲੇ ਤੁਹਾਨੂੰ ਕੋਈ ਹਥਿਆਰ, ਕੋਈ ਗਲਤ ਚੀਜ਼, ਕੋਈ ਗਲਤ ਨਾਰਾ, ਕੁਝ ਵੀ ਸੁਣ ਰਹੇ ਹੋ, ਆਪਾਂ ਲੌਜੀਕਲ ਗੱਲ ਕਰ ਰਹੇ ਹਾਂ।
ਤੇ ਮਾਨ ਸਾਹਿਬ, ਮੈਂ ਨਾ ਇੱਕ ਬੇਨਤੀ ਕਰੂੰ।
ਹਾਂਜੀ।
ਸਰ, ਆਪਾਂ ਨਾ ਜਿਹੜੀ ਐਨਰਜੀ ਇੱਥੇ ਲਾ ਰਹੇ ਆ, ਮੈਂ ਤੁਹਾਨੂੰ ਕੋਈ ਐ ਕਿਹਾ ਫੋਰਸਫੁਲੀ ਵੀ ਆਓ ਮੈਨੂੰ ਅਰੈਸਟ ਦੇ ਦਿਓ?
ਜੀ, ਜੀ।
ਕੋਈ ਹੋਰ ਕੁਝ ਕਹਿ ਰਿਹਾ ਮੈਂ?
ਨਹੀਂ, ਤੁਸੀਂ ਮੰਗੋਗੇ ਦੇ ਦਾਂਗੇ ਜੀ।
ਦੇ ਦਾਂਗੇ ਜੀ।
ਤੁਸੀਂ ਮੰਗੋ, ਕੋਈ ਗੱਲ
ਤਿਆਰ ਆ ਜੀ ਅਸੀਂ।
ਇੱਕ ਮਿੰਟ, ਗੱਲ ਕਰ ਲੈਣ ਦਿਓ, ਗੱਲ ਕਰਨ ਦਿਓ, ਗੱਲ
ਤੁਸੀਂ ਗ੍ਰਿਫਤਾਰੀਆਂ ਦੀ ਗੱਲ ਕਰਨ ਲੱਗੇ ਹੋ। ਤੁਸੀਂ ਮੰਗੋ ਗ੍ਰਿਫਤਾਰੀ, ਅਸੀਂ ਦੇ ਦਾਂਗੇ। ਅਸੀਂ ਕਿਹੜਾ ਪਿੱਛੇ ਹਟਣ ਵਾਸਤੇ ਆਏ ਹਾਂ?
ਗੱਲ ਕਰਨ ਦਿਓ, ਗੱਲ ਕਰਨ
ਆਪਾਂ ਇੱਥੇ ਕੋਈ ਜ਼ਰਾ ਕਰਨੀ ਹੈ। ਮੈਂ ਸਿਰਫ ਇੰਨੀ ਬੇਨਤੀ ਕਰਦਾ ਤੁਹਾਨੂੰ ਕਿ ਆਪਾਂ ਆਏ ਨਾ ਕਿ ਇਹ ਸਾਡੇ ਸਵਾਲ ਸੀ ਤਾਂ ਸਵਾਲਾਂ ਦੇ ਜਵਾਬ ਕੀ ਨੇ।
ਸਰ, ਇੱਕ ਮਹੀਨਾ 5 ਦਿਨ ਸੀਗੇ ਜੀ, ਇੱਕ ਮਹੀਨਾ 5 ਦਿਨ ਦਾ ਟਾਈਮ ਦਿੱਤਾ ਗਿਆ ਜੀ। ਇੱਕ ਮਹੀਨੇ 5 ਦਿਨ ਬਾਅਦ ਸਾਨੂੰ ਉੱਥੇ ਬੈਰੀਕੇਡ ਲਾ ਕੇ ਰੋਕ ਰਹੇ ਹੋ।
ਖੁਸ਼ਿੰਦਰ, ਇੱਕ ਮਿੰਟ,
ਇੱਕ ਮਹੀਨੇ 5 ਦਿਨ ਦਾ ਜਵਾਬ ਕਿਉਂ ਨਹੀਂ ਦਿੱਤਾ ਗਿਆ ਜੀ?
ਪੁੱਛਦੇ ਹਾਂ।
ਨਹੀਂ, ਜਵਾਬ ਇਹ ਦੇ ਰਹੇ ਹਾਂ ਜੀ।
ਸਰ, ਅਸੀਂ
ਇੱਕ ਮਹੀਨਾ 5 ਦਿਨ ਇਸ ਮਹਿਕਮੇ ਨੇ ਲੱਤੇ ਜੀ, ਤੁਹਾਡੇ ਹਾਜ਼ਰੀ ਚ ਲੱਤੇ ਜੀ। ਇੱਕ ਮਹੀਨਾ 5 ਦਿਨ ਇਸ ਡਿਪਾਰਟਮੈਂਟ ਨੇ ਲੱਤੇ। ਇੱਕ ਮਹੀਨਾ 5 ਦਿਨ ਇਹਨਾਂ ਨੇ ਕੋਈ ਲੈਟਰ, ਕੋਈ ਆਰਡਰ, ਕੋਈ ਨੋਟੀਫਿਕੇਸ਼ਨ ਜਾਰੀ ਕੀਤਾ? ਨਹੀਂ ਕੀਤਾ ਜੀ।
ਓਏ, ਇੱਕ ਮਿੰਟ, ਅਸੀਂ ਵੀ ਆਹੀ ਗੱਲ ਪੁੱਛਦੇ ਹਾਂ ਕਿ ਇੱਥੇ ਤੇ ਗੇਟ 'ਚ ਫਰਕ ਕੀ ਹੈ?
ਸਰ, ਮੈਂ ਤਾਂ ਇਹੀ ਸਮਝ ਨਹੀਂ ਪਾ ਰਿਹਾ, ਤੁਸੀਂ ਸਮਝਾ ਦਿਓ ਮੈਨੂੰ। ਮੈਂ ਤਾਂ ਕਹਿ ਰਿਹਾ
ਮੈਂ ਇਹੀ ਤਾਂ ਕਹਿ ਰਿਹਾ, ਤੁਹਾਨੂੰ ਪੁੱਛ ਰਹੇ ਕਿ ਤੁਸੀਂ ਸਾਨੂੰ ਰੋਕ ਰਹੇ ਆ ਕਿ ਗੇਟ 'ਚ ਨਹੀਂ ਜਾਣ ਦੇਣਾ। ਅਸੀਂ ਤੋਂ ਪੁੱਛ ਰਹੇ ਹਾਂ।
ਫਿਰ ਤੁਸੀਂ ਰੋਕ
ਅਸੀਂ ਸੇਮ ਸਵਾਲ, ਯਾਰ ਇੱਕ ਮਿੰਟ, ਸੇਮ ਇੱਕ ਮਿੰਟ ਬਾਈ, ਸੇਮ ਸਵਾਲ ਅਸੀਂ ਤੋਂ ਪੁੱਛ ਰਹੇ ਹਾਂ ਬਾਈ ਜੀ ਕਿ ਉਹ ਗੇਟ ਤੇ ਇੱਥੇ 'ਚ ਫਰਕ ਕੀ ਹੈ, ਸਾਨੂੰ ਕਿਉਂ ਨਹੀਂ ਜਾਣ ਦਿੰਦੇ ਉੱਥੇ?
ਅਸੀਂ 40
ਤੁਹਾਡੇ ਸਵਾਲ 'ਚ ਜਵਾਬ ਹੈ ਕਿ ਜੇ ਫਰਕ ਕੋਈ ਨਹੀਂ, ਤੁਹਾਡੀ ਮੰਗ ਹੈ ਵੀ ਸਾਡੇ ਜਿਹੜੇ ਸਵਾਲ ਨੇ ਉਹ ਕੀਤੇ ਗਏ, ਸਾਨੂੰ ਦੱਸੇ ਜਾਣ।
ਹਾਂ।
ਅਸੀਂ ਕਹਿੰਦੇ ਪੰਜ ਛੇ ਜਣੇ ਦਾ ਡੈਲੀਗੇਟ।
ਉਹ ਸਵਾਲ ਪੰਜ ਛੇ ਜਣਿਆਂ ਦੇ ਬਾਈ ਜੀ ਜਾਂ ਇਹਨਾਂ ਸਾਰਿਆਂ ਦੇ?
ਬਾਈ ਜੀ,
ਸੰਗਤ ਦਾ ਸਵਾਲ ਹੈ ਜੀ, ਸੰਗਤ ਦਾ।
ਆਪ ਦੇ ਨੇ।
ਤੁਹਾਡੇ ਤੋਂ ਸੰਗਤ ਦਾ ਸਵਾਲ ਹੈ, ਸੰਗਤ ਦਾ।
ਅਸੀਂ ਸਵਾਲ
ਉਹਨਾਂ ਨੂੰ ਇੱਥੇ ਬੁਲਾ ਲਓ, ਉਹਨਾਂ ਨੂੰ ਬੁਲਾ ਲਓ ਇੱਥੇ।
ਨਹੀਂ ਨਹੀਂ, ਗੇਟ ਤੇ ਜਾਣਾ ਇੱਕ ਵਾਰ ਯਾਰ।
ਸੋਲੂਸ਼ਨ ਕੱਢ ਦੇ, ਸੋਲੂਸ਼ਨ ਕੱਢ ਦੇ, ਸੋਲੂਸ਼ਨ ਕੱਢ ਦੇ।
ਸ਼ਾਂਤੀ ਕਰੋ, ਜਿਹੜਾ ਫੈਸਲਾ ਮੁਰਲਿਆਂ ਦਾ।
ਤੁਹਾਨੂੰ ਇੱਕ ਗੱਲ ਅਸੀਂ ਕਹਿ ਰਹੇ ਹਾਂ, ਸਾਡੀ ਗਾਰੰਟੀ ਨਾਲ ਕਹਿ ਰਹੇ ਹਾਂ, ਕੋਈ ਕਿਸੇ ਨੂੰ ਹੌਸਟਾਈਲ ਨਹੀਂ ਕੀਤਾ ਜਾਊਗਾ, ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੋਊਗਾ। ਅਸੀਂ ਅੰਦਰ ਜਾਣ 'ਚ ਵੀ ਇੰਟਰਸਟਡ ਨਹੀਂ ਗੇ, ਪਰ ਅਸੀਂ ਗੇਟ ਤੇ ਜ਼ਰੂਰ ਜਾਵਾਂਗੇ। ਉਹਦਾ ਵਜ੍ਹਾ ਦੱਸ ਦਿੰਦਾ। ਇਹ ਪੋਲਿਊਸ਼ਨ ਬੋਰਡ ਸਾਡਾ ਹੈ, ਪੰਜਾਬ ਦਾ ਹੈ। ਤੁਸੀਂ ਵੀ ਪੰਜਾਬ ਦੇ ਹੋ, ਅਸੀਂ ਵੀ ਪੰਜਾਬ ਦੇ ਹਾਂ। ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੇ ਬੁਲਾਇਆ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ 100 ਮੀਟਰ ਦੂਰ ਸੜਕ ਤੇ ਬੈਰੀਕੇਡ ਲਾ ਕੇ ਸੜਕ ਤੇ ਜਵਾਬ ਦੇਵਾਂਗੇ। ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਕਿ ਤੁਸੀਂ ਆਏ ਹੋ ਜੇ ਸਾਡੇ ਕੋਲੇ, ਅਸੀਂ ਜਵਾਬ ਦੇਵਾਂਗੇ। ਅਸੀਂ ਜਵਾਬ, ਰਜਿੰਦਰ ਜੀ ਇੱਕ ਮਿੰਟ, ਅਸੀਂ ਜਵਾਬ ਲੈਣ ਆ ਗਏ ਹਾਂ, ਹੁਣ ਤੁਸੀਂ ਰੋਕ ਰਹੇ ਹੋ ਉੱਥੇ ਜਾਣ ਤੋਂ, ਤਾਂ ਮੈਨੂੰ ਦੱਸੋ ਅਸੀਂ ਗਲਤ ਕੀ ਕਰ ਰਹੇ ਹਾਂ? ਵਾਅਦਾ ਕੌਣ ਤੋੜ ਰਿਹਾ? ਵਾਅਦਾ ਤੁਸੀਂ ਤੋੜ ਰਹੇ ਹੋ ਜਾਂ ਪੋਲਿਊਸ਼ਨ ਬੋਰਡ ਤੋੜ ਰਿਹਾ ਜਾਂ ਅਸੀਂ ਤੋੜ ਰਹੇ ਹਾਂ? ਇੰਨਾ ਦੱਸ ਦਿਓ, ਜਦ ਦੁਨੀਆ ਨੂੰ ਪਤਾ ਲੱਗ ਜੇ ਕਿ ਕੌਣ ਧੱਕਾ ਕਰ ਰਿਹਾ। ਅਸੀਂ ਕਰ ਰਹੇ ਹਾਂ। ਅਸੀਂ ਉੱਥੇ ਜਾ ਕੇ ਵੀ ਜੇ ਧੱਕਾ ਕਰੀਏ, ਐਸਪੀ ਸਾਹਿਬ, ਆ ਤੁਹਾਡੇ ਕੈਮਰੇ, ਆ ਮਾਈਕ, ਤੁਸੀਂ ਸਾਹਮਣੇ ਖੜੇ ਹੋ, ਤਾਂ ਦੱਸ ਦਿਓ ਜੀ। ਹਾਂ, ਅਸੀਂ ਸਵਾਲ ਕਰਾਂਗੇ, ਸਵਾਲ ਦਾ ਜਵਾਬ ਦੇਣਾ ਪਊਗਾ। ਇੱਕ ਬੰਦਾ ਮਰ ਜੇ ਐਸਪੀ ਸਾਹਿਬ, ਸਾਰੀ ਪੁਲਿਸ, ਡਿਸਟ੍ਰਿਕਟ ਪੁਲਿਸ ਹਰਕਤ ਚ ਆ ਜਾਂਦੀ ਹੈ। ਇੰਨਾ ਕਰਕੇ ਹਜ਼ਾਰਾਂ ਲੋਕ ਮਰ ਰਹੇ ਨੇ।
35,000 ਬੰਦਾ ਸਾਲ ਦਾ ਜੀ।
45 ਦਾ ਕੱਲਾ ਕੈਂਸਰ ਦਾ ਹੈ।
ਹਾਂਜੀ, ਕੈਂਸਰ ਦਾ ਜੀ।
ਤੇ ਕਾਲਾ ਪੀਲੀਆ। ਬਾਈ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਿਹੜੇ ਤਿੰਨ ਸੈਂਟਰਾਂ ਦੀ ਗੱਲ ਕਰ ਰਹੇ ਹਾਂ ਨਾ ਅਸੀਂ, ਉਹਦਾ ਕੰਸੈਂਟ ਵਿਡਰਾਅ ਹੋ ਚੁੱਕਿਆ ਆਪਰੇਟ ਕਰਨ ਦਾ, ਮਤਲਬ ਉਹਨੂੰ ਚਲਾਉਣ ਦੀ ਪਰਮਿਸ਼ਨ ਵਾਪਸ ਹੋ ਚੁੱਕੀ ਹੈ। ਉਹ ਚੱਲਣਾ ਨਹੀਂ ਚਾਹੀਦਾ। ਡੇਢ ਮਹੀਨਾ ਹੋ ਗਿਆ ਆ, ਸੌਰੀ, ਡੇਢ ਸਾਲ ਹੋ ਗਿਆ ਔਰ ਐਨਜੀਟੀ ਕਹਿ ਚੁੱਕੀ ਹੈ ਇਹਨੂੰ ਨਹੀਂ, ਇਹਨੂੰ ਆਰਡਰ ਨੂੰ ਲਾਗੂ ਕਰੋ। ਅਸੀਂ ਉਹ ਪੁੱਛਣ ਆ ਰਹੇ ਹਾਂ ਕਿ ਉਹ ਕੈਮਰਿਆਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਜਵਾਬ ਨਹੀਂ ਹੋਣਾ ਚਾਹੀਦਾ? ਜੇ ਨਹੀਂ ਹੋਣਾ ਚਾਹੀਦਾ, ਤੁਸੀਂ ਦੱਸ ਦਿਓ ਅਸੀਂ ਨਿਆਂ ਸੰਗਤ ਗੱਲ ਨਹੀਂ ਕਰ ਰਹੇ, ਤੇ ਫਿਰ ਵੀ ਤੁਸੀਂ ਕਹਿਣਾ ਨਹੀਂ, ਤਾਂ ਅਸੀਂ ਐ ਨਹੀਂ ਕਰਨਾ ਬਾਈ ਜੀ। ਅਸੀਂ ਲੋਕਾਂ ਦੇ ਸਾਹਮਣੇ ਜਵਾਬ ਲੈਣਾ ਹੈ, ਕੈਮਰਿਆਂ ਦੇ ਸਾਹਮਣੇ ਜਵਾਬ ਲੈਣਾ, ਬਟ ਇੰਨਾ ਵੀ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ। ਇਹ ਤੁਹਾਨੂੰ ਅਸੀਂ ਕਲੈਰਿਟੀ ਨਾਲ ਕਹਿ ਰਹੇ ਹਾਂ।
ਇੱਕ ਮਿੰਟ ਦਿਓ ਜੀ ਬਸ।
ਹੁਣ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਬੋਲਣ ਦੇ, ਫਿਰ ਤੁਸੀਂ ਬੋਲਿਓ ਜੀ। ਇੱਕ ਮਿੰਟ।
ਇੱਕ ਮਿੰਟ ਰੁਕਿਓ।
ਮਿੰਟ ਨੂੰ ਜਵਾਬ ਦੇ ਦਿੰਦਾ ਜੀ।
ਬੋਲਣ, ਐਸਪੀ ਸਾਹਿਬ ਨੂੰ ਬੋਲਣ ਦਿਓ ਆਰਾਮ ਨਾਲ।
ਇੱਕ ਮਿੰਟ ਸਰ, ਮੈਨੂੰ ਵੀ।
Take your time, take your time, take your.
Punjab ਸਰਕਾਰ।